ਵਧੀਆ ਚਲਾਈ ਆ ਬਾਈ ਟਰੈਕਟਰ ਦੀ, ਇੰਨੇ ਸਾਲ ਪੁਰਾਣਾ ਹੋ ਕੇ ਵੀ ਟਰੈਕਟਰ ਮਤਲਬ ਕਿ ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਕੋਈ ਕੁਛ ਨਹੀਂ ਹੈਗਾ। ਇੰਜਣ ਦੇਖ ਲਓ, ਜਮਾਂ ਹੀ ਸਾਇਲੈਂਟ ਆ ਟਰੈਕਟਰ, ਇਸ ਟਾਈਮ ਸਟਾਰਟ ਖੜਾ ਦੇਖੋ। ਵਧੀਆ ਤਰੀਕੇ ਨਾਲ ਤਿਆਰ ਹੋਇਆ ਹੋਇਆ, ਲਾਈਟਾਂ ਲੂਟਾਂ ਐਨ ਵਧੀਆ, ਇੰਡੀਕੇਟਰ ਸਾਰਾ ਕੁਝ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਅੱਜ ਬਾਈ ਟਰੈਕਟਰ ਛੱਡਣ ਚੱਲੇ ਆ ਫੋਰਡ। ਟਰੈਕਟਰ ਛੱਡ ਕੇ ਆਉਣਾ ਬਾਈ ਜਲੰਧਰ ਏਰੀਏ ਦੇ ਵਿੱਚ ਬਾਈ ਇਹਨਾਂ ਦੇ ਘਰੇ। ਤੇ ਬਾਕੀ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਦਿਖਾਉਣੇ ਆ। ਆਜੋ। ਤੇ ਲੋ ਬਾਈ, ਆਹ ਟਰੈਕਟਰ ਪਾਇਆ ਸੀ ਆਪਾਂ ਨੇ, ਇਹਦਾ ਟਰੈਕਟਰ ਦਾ ਸੌਦਾ ਹੋਇਆ ਹੋਇਆ ਬਾਈ ਇਹਨਾਂ ਨੂੰ ਅੱਜ ਦੇ ਕੇ ਆਉਣਾ ਡਿਲੀਵਰੀ। ਬਾਈ ਕਹਿੰਦਾ ਵੀ ਤੁਸੀਂ ਸਾਡੇ ਟਰੈਕਟਰ ਘਰਾਂ ਛੱਡ ਕੇ ਜਾਓ, ਜਿਹੜਾ ਤੇਲ ਪਾਣੀ ਦਾ ਖਰਚਾ ਹੋਇਆ ਉਹਦਾ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਅੱਜ ਸਪੈਸ਼ਲ ਬਾਈ ਛੁੱਟੀ ਕਰੀ ਹੈ ਏਜੰਸੀ ਤੋਂ, ਲੇਟ ਹੋ ਗਿਆ ਥੋੜ੍ਹਾ ਜਿਹਾ, ਇੱਕ ਦੋ ਕੰਮ ਹੋਰ ਨਿਕਲ ਆਏ, ਨਹੀਂ ਤਾਂ ਮਤਲਬ ਕਿ ਪਹਿਲਾਂ ਆਹੀ ਕੰਮ ਕਰਨਾ ਸੀਗਾ। ਠੀਕ ਹੈ ਜੀ। ਬਾਕੀ ਟਰੈਕਟਰ ਬਾਈ ਧੋਤਾ ਚੰਗੀ ਤਰ੍ਹਾਂ, ਟਾਇਰਾਂ ਨੂੰ ਬਾਈ ਸਾਡਾ ਰਸਤਾ ਖਰਾਬ ਤਾ, ਬਾਕੀ ਕਰਤਾ ਓਕੇ ਐਨ, ਡੈਕ ਡੁੱਕ ਚੱਲਦਾ ਬਾਈ ਪੂਰਾ, ਸੌ ਕਿਲੋਮੀਟਰ ਬਾਟ ਪੈ ਜਾਣੀ ਆ ਬਾਈ। ਬਾਕੀ ਟਰੈਕਟਰ ਘੈਂਟ ਆ ਬਾਈ, ਜਿੰਨੇ ਨੇ ਵੀ ਵੀਡੀਓ ਦੇਖੀ ਟਰੈਕਟਰ ਸਭ ਨੂੰ ਪਸੰਦ ਆਇਆ। ਟਰੈਕਟਰ ਉੱਦਾਂ ਵੀ ਸੋਹਣਾ ਬਣਾਇਆ ਹੋਇਆ, ਕੱਲਾ ਉੱਪਰੋਂ ਨਹੀਂ, ਇੰਜਣ ਗੇਅਰ ਬਹੁਤ ਕੰਮ ਦਾ ਟਰੈਕਟਰ ਦਾ ਬਾਈ। ਟਰੈਕਟਰ ਵਧੀਆ ਤਰੀਕੇ ਨਾਲ ਤਿਆਰ ਹੋਇਆ ਹੋਇਆ, ਲਾਈਟਾਂ ਲੂਟਾਂ ਐਨ ਵਧੀਆ, ਇੰਡੀਕੇਟਰ ਸਾਰਾ ਕੁਝ ਜੋ ਲੱਗਿਆ ਹੋਇਆ। ਤੇ ਬਾਈ ਇਹਨਾਂ ਨੂੰ ਆਪਾਂ ਨੇ ਟਰੈਕਟਰ ਇੱਕ ਲੱਖ ਸਤਾਹਠ ਹਜ਼ਾਰ ਰੁਪਏ ਦਾ ਦਿੱਤਾ ਜੀ। ਤੇ ਬਾਕੀ ਚਲੋ ਚੱਲਦੇ ਆਂ ਫਿਰ, ਆਪਾਂ ਤੁਹਾਨੂੰ ਰਸਤੇ 'ਚ ਦਿਖਾਉਂਦੇ ਆ ਕਿਆ ਗੱਲਬਾਤ ਆ, ਬਣੇ ਰਹੋ ਬਲੌਗ 'ਚ। ਤੇ ਲੋ ਬਾਈ ਪਹੁੰਚ ਗਏ ਰੋਪੜ, ਸਤਲੁਜ ਵਾਲਾ ਪੁਲ ਆ ਗਿਆ ਬਾਈ। ਨਜ਼ਾਰਾ ਦੇਖੋ ਕਿੰਨਾ ਸ਼ਾਨਦਾਰ ਆ ਉਹਦਾ ਸ਼ਹਿਰ ਬਾਈ, ਨਿਰਾ ਹੀ ਜੰਨਤ ਹੈ ਰੋਪੜ। ਟਰੈਕਟਰ ਦੇ ਬਾਈ ਆਰ ਪੀ ਐਮ ਵਾਲੇ, ਗਰਮ ਵਾਲੇ, ਟੋਟਲੀ ਸਾਰੇ ਮੀਟਰ ਵਰਕਿੰਗ ਦੇ ਵਿੱਚ ਆ, ਆਇਲ ਪ੍ਰੈਸ਼ਰ ਵਾਲਾ ਦੇਖੋ ਚਲਾਈ ਦਾ ਯਾਰ, ਨਵੇਂ ਫਾਰਮ ਟਰੈਕ ਵਰਗੀ ਆ ਬਾਈ। ਲੋ ਬਾਈ ਪਹੁੰਚ ਗਏ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਦਾ ਪਿੰਡ ਆ ਗਿਆ ਜੀ। ਉਹ ਰਹਿ ਗਿਆ ਬਾਈ ਅਜੇ ਤੀਹ ਤੀਹ ਪੈਂਤੀ ਕਿਲੋਮੀਟਰ ਹੋਰ ਰਹਿ ਗਿਆ ਬਾਈ। ਲੋ ਬਾਈ ਪਹੁੰਚ ਗਏ ਬੰਗੇ, ਬਹੁਤ ਸੋਹਣਾ ਸ਼ਹਿਰ ਆ ਬਾਈ ਬੰਗਾ। ਤੇ ਲੋ ਬਾਈ ਟਰੈਕਟਰ ਪਹੁੰਚ ਗਏ ਆਪਣੇ ਟਿਕਾਣੇ ਤੇ।
ਤੇ ਬਾਈ ਨੇ ਆਏ ਹੋਏ ਆ ਟਰੈਕਟਰ ਲੈਣ। ਟਰੈਕਟਰ ਤਾਂ ਵੀਰ ਹੋਰ ਨੇ ਲੈ ਕੇ ਆਣਾ, ਬਾਈ ਨੇ ਅੱਗੇ ਫਿਰ ਲੈ ਜਾਣਗੇ ਇੱਕ ਅੱਧੇ ਦਿਨ ਤੱਕ। ਤੇ ਹੋਰ ਕੀ ਹਾਲ ਆ ਵੀਰ?
ਵਧੀਆ ਵਧੀਆ ਬਾਈ ਜੀ, ਐਨ ਵਧੀਆ ਬਾਈ, ਕਿਰਪਾ।
ਹੋਰ ਠੀਕ ਆ ਵੀਰੇ? ਬਾਈ ਨਾਲ ਤਾਂ ਪਿੰਡ ਲੋਕਲ ਹੈ ਉਰੇ ਤੋਂ, ਤੇ ਮੈਂ ਵੀ ਥੋੜ੍ਹਾ ਜਿਹਾ ਜਾਣਾ ਬਾਈ, ਵਾਪਸ ਮੁੜਨਾ, ਕਿਉਂਕਿ ਬਾਟ ਖਾਸੀ ਆ। ਤੇ ਬਾਈ ਰੋਡ ਤੇ ਹੀ ਇੱਧਰ ਫਿਰ, ਕਿਉਂਕਿ ਘੰਟਾ ਡੇਢ ਘੰਟਾ ਬਾਈ ਆਰਾਮ ਨਾਲ ਖਰਾਬ ਹੋ ਜਾਣਾ ਹੋਰ, ਠੀਕ ਨਹੀਂ ਬਾਈ?
ਹਾਂ ਹਾਂ ਬਾਈ, ਆਰਾਮ ਨਾਲ,
ਤੇ ਬਾਕੀ ਵੀਰਾ ਟਰੈਕਟਰ ਤੁਹਾਨੂੰ ਸਾਂਭਦਾ, ਥੋਤੇ ਵੀਰ ਆ ਕੇ ਲੈ ਜਾਊਗਾ ਟਰੈਕਟਰ, ਠੀਕ ਨਹੀਂ ਵੀਰੇ?
ਕੋਈ ਚੱਕਰ ਹੀ ਨਹੀਂ ਬਾਈ, ਕੋਈ ਚੱਕਰ ਨਹੀਂ।
ਤੇ ਬਾਕੀ ਬਾਈ ਇੱਕ ਅੱਜ ਨਵੀਂ ਆਈਟਮ ਲਈ ਆ, ਆਹ ਦੇਖੋ ਜੀ, ਪਛਾਣੋ ਬਾਈ ਕਿਹੜਾ ਟਰੈਕਟਰ ਹੈ ਇਹ। ਮੈਸੀ ਹੈ ਬਾਈ ਇਹ, ਪੁਰਾਣਾ ਇੰਗਲੈਂਡ ਵਾਲਾ, ਠੀਕ ਹੈ। ਕਿਹੜਾ ਮਾਡਲ ਹੈ ਵੀਰੇ?
ਬਾਈ ਇਕਹੱਤਰ ਕੁਹੱਤਰ ਹੋਣਾ ਯਾਰ।
ਇਕਹੱਤਰ ਮਾਡਲ ਆ ਬਾਈ, ਠੀਕ ਹੈ ਜੀ। ਟਾਇਰ ਟੂਰ ਨਵੇਂ ਪਏ ਵੇ ਨੇ ਚਾਰੇ ਜੀ। ਬਾਕੀ ਸਾਰਾ ਇੰਜਣ ਉਂਜਣ ਸਾਰਾ ਕੁਝ ਨਾਲ ਦਾ ਕੰਮ ਬਾਈ ਇਹਨਾਂ ਨੇ ਦੁਬਾਰਾ ਕਰਵਾਇਆ। ਆਪਾਂ ਲੈ ਕੇ ਜਾਣਾ ਹੁਣ ਪਿੰਡ ਨੂੰ ਅੱਜ ਟਰੈਕਟਰ। ਤੇ ਕੁਛ ਕੁ ਚੀਜ਼ਾਂ, ਦੋ ਚਾਰ ਚੀਜ਼ਾਂ ਇਹਦੀਆਂ ਚੇਂਜ ਕਰੀਆਂ ਵੀ ਨੇ ਛੋਟੀਆਂ ਮੋਟੀਆਂ, ਮਗਰਾੜ ਮਰੂੜ ਚੇਂਜ ਕਰੇ ਨੇ। ਬਾਕੀ ਬਾਈ ਦੇਖੋ ਕਿਆ ਆਈਟਮ ਹੈ, ਕਰੋ ਚੈੱਕ। ਇਹ ਇੰਗਲੈਂਡ ਤੋਂ ਆਉਂਦੇ ਸੀਗੇ ਬਾਈ ਬਣ ਕੇ ਟਰੈਕਟਰ ਪਹਿਲਾਂ, ਫਿਰ ਬਾਅਦ ਚ ਨਵੇਂ, ਬਾਅਦ ਚ ਪੈਂਤੀ ਆ ਗਿਆ ਦੂਜਾ, ਇਹ ਇੱਕ ਸੌ ਪੈਂਤੀ ਆ ਬਾਈ, ਠੀਕ ਆ। ਡਰਾਈਵਰ ਦੇਖੋ ਕਿਵੇਂ ਦੀ ਆ, ਆ ਦੇਖੋ ਇਹਦੇ ਮੋਹਰਾਂ ਵੀ ਲੱਗੀਆਂ ਹੁੰਦੀਆਂ ਨੇ, ਉਹ ਵੀ ਤੁਹਾਨੂੰ ਦਿਖਾਊਂਗਾ। ਮੈਨੂੰ ਹਜੇ ਬਾਈ ਪੂਰਾ ਜਾਣਕਾਰੀ ਹੈ ਨਹੀਂ। ਤੇ ਬਾਈ ਨੇ ਆਪਣੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ YouTube ਤੇ। ਤੇ ਬਾਈ ਆਪਣੀ ਟਰੈਕਟਰ ਇਹ
ਹਾਂ ਹਾਂ ਬਾਈ, ਆਪਣਾ ਹੀ ਪਹਿਲੇ ਓਨਰ ਆ ਇਹ।
ਨਵਾਂ ਕਢਾਇਆ ਵਾ?
ਹਾਂ, ਇਹਨੇ ਬਾਹਰੋਂ ਆਪਾਂ ਨੂੰ ਹੀ ਆਇਆ ਜੀ, ਇੰਗਲੈਂਡ ਤੋਂ ਆਇਆ।
ਅੱਛਾ, ਮਤਲਬ ਕਿ ਤੁਹਾਡੇ ਬਜ਼ੁਰਗਾਂ ਨੇ ਖਰੀਦਿਆ ਹੋਣਾ ਟਰੈਕਟਰ,
ਇੰਗਲੈਂਡ ਤੋਂ ਆਪਾਂ ਨੂੰ ਹੀ ਆਇਆ। ਹਾਂ ਹਾਂ ਬਾਈ, ਉਹ ਟਾਈਮ ਤੇ ਜਮਾਂ ਸੱਤਰ ਇਕਹੱਤਰ ਦੀ ਗੱਲ ਆ, ਉਹ ਟਾਈਮ 'ਚ ਆਪਣੇ ਘਰਦਿਆਂ ਨੇ।
ਠੀਕ ਹੈ। ਫਗਵਾੜੇ ਲੱਗੇ ਹੀ ਸਮਝ ਲਓ ਆਪਣਾ ਪੈ ਗਿਆ ਨਾ,
ਹਾਂ ਬਾਈ, ਫਗਵਾੜੇ ਤੋਂ ਆਪਣਾ ਬਾਰਾਂ ਕੁ ਕਿਲੋਮੀਟਰ ਆ, ਇੱਥੋਂ ਛੇ ਕੁ ਕਿਲੋਮੀਟਰ ਆ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਜਾਣੀ ਕਿ ਨਵਾਂ ਤੁਹਾਡੇ ਪਿੰਡ ਦਾ ਨਿਕਲਿਆ ਵਾ?
ਜਿੱਦਾਂ ਬਾਈ ਬਾਹਰੋਂ ਸ਼ਿੱਪਾਂ ਰਾਹੀਂ ਆਉਂਦਾ ਜੀ, ਉਦੋਂ ਫਿਰ ਆਪਣੇ ਕੋਲੇ ਆਇਆ ਸੀ ਇਹ ਪਹਿਲਾਂ, ਬਾਹਰੋਂ ਭੇਜਿਆ ਸੀ ਆਪਣੇ ਬੰਦਿਆਂ ਨੇ, ਆਪਣੇ ਕੋਲੇ ਆਇਆ।
ਅੱਛਾ, ਠੀਕ ਹੈ ਬਾਈ, ਠੀਕ ਹੈ, ਓਕੇ ਬਾਈ। ਇਹ ਟਰੈਕਟਰ ਬਾਈ ਬਹੁਤ ਮਤਲਬ ਕਿ ਗਿਣਵੇਂ ਚੁਣਵੇਂ ਨੇ ਟਰੈਕਟਰ ਆਪਣੇ ਪੰਜਾਬ ਦੇ ਵਿੱਚ, ਤੇ ਕਈਆਂ ਨੇ ਤਿਆਰ ਕਰਾਏ ਹੋਏ ਆ। ਇਹਦਾ ਹੁਣ ਦੇਖਦੇ ਆ ਬਾਈ ਕਿਵੇਂ, ਜੇ ਕਿ ਜੇ ਕੋਈ ਵੀਰ ਇੱਦਾਂ ਚਾਹਵਾਨ ਹੋਇਆ ਆਪਾਂ ਇੱਦਾਂ ਦੇ ਦੇਣਾ, ਨਹੀਂ ਫਿਰ ਆਪਾਂ ਨੂੰ ਮੋਡੀਫਾਈ ਕਰਾਵਾਂਗੇ ਟਰੈਕਟਰ ਨੂੰ, ਠੀਕ ਹੈ ਜੀ। ਮੀਟਰ ਮੂਟਰ ਦਾ ਇੱਕ ਦੋ ਦੇਖੋ, ਮੀਟਰ ਵੀ ਅਲੱਗ ਤਰ੍ਹਾਂ ਦੇ ਨੇ, ਆਹ ਦੇਖੋ ਮੀਟਰ ਇਹਦੇ ਕਿੱਦਾਂ ਦੇ ਨੇ, ਠੀਕ ਹੈ ਜੀ। ਬਾਕੀ ਗੇਅਰ ਤਿੰਨ ਆ ਵੀਰੇ? ਹੈਂ, ਤਿੰਨ ਗੇਅਰ ਆ, ਹਾਂਜੀ ਹਾਂ, ਸੱਤ ਸੌ ਪੈਂਤੀ ਦੇ, ਠੀਕ ਹੈ ਬਾਈ।
ਹਾਂ ਹਾਂ ਬਾਈ, ਜਿਹੜੇ ਸਵਰਾਜ ਦੇ ਨਹੀਂ ਆਉਂਦੇ ਸੀ ਗੇਅਰ ਤਿੰਨ ਉਹ। ਹਾਂ ਹਾਂ
ਬਾਕੀ ਦੇਖਦੇ ਆ ਵੀਰੇ, ਪਤੇ ਪਹਿਲਾਂ ਕਦੇ ਚਲਾਇਆ ਨੇ। ਪਹੁੰਚ ਜੂਗਾ ਰੋਪੜ ਹੈ ਨਾ?
ਹਾਂ, ਪੂਰਾ ਮਗਰ ਖੜੇ ਆ, ਛੱਡ ਗਿਆ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਸੌ ਕਿਲੋਮੀਟਰ ਆ,
ਮੈਂ ਕਿਹਾ ਦੋ ਸੌ ਲੈ ਜੀ ਭਾਵੇਂ ਬਾਈ।
ਠੀਕ ਆ। ਬਾਈ ਨੂੰ ਪੂਰਾ ਭਰੋਸਾ ਬਾਈ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜੇ ਦੋ ਸੌ ਕਿਲੋਮੀਟਰ ਲੈ ਜਾਓ ਵੀ ਐਨ ਜਾਊਗਾ ਫਾਇ ਵੜਦਾ, ਕਿਉਂਕਿ ਟਾਇਰ ਟੂਰ ਬਾਈ ਨੇ ਰੱਖਿਆ ਹੋਇਆ ਸ਼ੌਂਕ ਨਾਲ। ਬਾਈ ਕਹਿੰਦਾ ਹੁਣ ਪਿੱਛੇ ਜੀ ਸਾਰਾ ਕੰਮ ਕਰਵਾਇਆ ਇਹਦਾ ਏ ਟੂ ਜ਼ੈਡ, ਪੈਸੇ ਲਾਏ ਨੇ ਟਰੈਕਟਰ ਤੇ। ਤੇ ਬਾਕੀ ਹੁਣ ਜਾ ਕੇ ਪਤਾ ਲੱਗੂ ਚਲਾ ਕੇ ਵੀ ਕਿਆ ਚੀਜ਼ ਹੈ ਇਹ 'ਚ, ਕਿਆ ਖਾਸ ਹੈ, ਠੀਕ ਹੈ। ਤੇ ਬਾਕੀ ਬਾਈ ਚੱਲਦੇ ਹਾਂ ਆਪਾਂ। ਤੇ ਚੰਗਾ ਵੀਰੇ, ਦੋ ਆ ਗਿਆ ਜੀ ਫਿਰ, ਧੰਨਵਾਦ ਤੁਹਾਡਾ ਵੀਰੇ।
ਠੀਕ ਆ ਬਾਈ, ਕੋਈ ਚੱਕਰ
ਤੇ ਆ ਬਾਈ ਇਹਨਾਂ ਦੇ ਨਾਲ ਆਏ ਹੋਏ ਨੇ ਜੀ। ਤੇ ਬਾਕੀ ਫਿਰ ਮਿਲਦੇ ਆ ਵੀਰੇ, ਕਦੇ ਰੋਪੜ ਆਏ ਤਾਂ ਜ਼ਰੂਰ ਗੇੜਾ ਮਾਰਿਓ ਵੀਰੇ, ਠੀਕ ਹੈ ਭਰਾ।
ਜ਼ਰੂਰ ਜੀ, ਜ਼ਰੂਰ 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 ਭਾਈ।
ਲੋ ਬਾਈ ਬਾਬਿਓ, ਆ ਗਏ ਜੀ ਆਪਾਂ ਅੱਧ ਜੇ ਵਿੱਚ ਪਹੁੰਚ ਗਏ। ਤਿੰਨ ਘੰਟੇ ਹੋ ਗਏ, ਤਿੰਨ ਸਾਢੇ ਤਿੰਨ ਘੰਟੇ ਲਗਾਤਾਰ ਮੈਂ ਬੰਦ ਨਹੀਂ ਕਰਿਆ ਹਜੇ ਟਰੈਕਟਰ। ਮੈਂ ਚੱਲ ਥੋੜ੍ਹੀ ਦੇਰ ਸਟਾਰਟ ਕਰਕੇ ਫੇਰ ਬੰਦ ਕਰਦੇ ਹਾਂ। ਰੋਟੀ ਦੀ ਭੁੱਖ ਲੱਗ ਗਈ ਆ, ਢਾਬੇ ਤੇ ਰੁਕੇ ਆਪਾਂ। ਤੇ ਇੰਨੀ ਵਧੀਆ ਚਲਾਈ ਆ ਬਾਈ ਟਰੈਕਟਰ ਦੀ, ਇੰਨੇ ਸਾਲ ਪੁਰਾਣਾ ਹੋ ਕੇ ਵੀ ਟਰੈਕਟਰ, ਮਤਲਬ ਕਿ ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਕੋਈ ਕੁਛ ਨਹੀਂ ਹੈਗਾ। ਇੰਜਣ ਦੇਖ ਲਓ, ਜਮਾਂ ਹੀ ਸਾਇਲੈਂਟ ਆ ਟਰੈਕਟਰ, ਇਸ ਟਾਈਮ ਸਟਾਰਟ ਖੜਾ ਦੇ, ਜਮਾਂ ਹੀ ਸਾਇਲੈਂਟ ਪਿਆ ਬਾਈ। ਤੇ ਬਾਕੀ ਅਜੇ ਲੱਗ ਜਾਣੇ ਦੋ ਤਿੰਨ ਘੰਟੇ ਹੋਰ ਪਹੁੰਚਣ ਨੂੰ। ਬਾਕੀ ਕਿਸੇ ਵੀ ਨੂੰ ਟਰੈਕਟਰ ਪਸੰਦ ਆਇਆ, ਕੋਈ ਚਾਹਵਾਨ ਹੋਇਆ ਸੱਜਣ, ਤਾਂ ਮੇਰਾ ਵੀਰ ਕਰ ਲਿਓ ਕੰਟੈਕਟ। ਆਪਾਂ ਨੇ ਟਰੈਕਟਰ ਸੇਲ ਵਾਸਤੇ ਲਿਆਂਦਾ ਇਹ, ਤੇ ਜੇ ਆਪਣਾ ਮਨ ਬਣ ਗਿਆ, ਹੋ ਸਕਦਾ ਆਪਾਂ ਟਰੈਕਟਰ ਤਿਆਰ ਵੀ ਕਰ ਦਈਏ। ਜੇ ਆਪਣਾ ਇਦਾਂ ਹੀ ਵਧੀਆ ਵਿਕ ਗਿਆ, ਆਪਾਂ ਇਦਾਂ ਵੇਚ ਦੇਣਾ। ਤੇ ਇੱਕ ਜੋੜੀ ਟਾਇਰਾਂ ਦੀ ਲਈ ਆ ਬਾਈ, ਨਵਾਂ ਸ਼ਹਿਰ ਤੋਂ ਰੇਡੀਅਲ ਟਾਇਰ ਲਏ ਆ, ਉੱਥੋਂ ਵਧੀਆ ਮਿਲ ਜਾਂਦੇ ਨੇ ਪੁਰਾਣੇ ਟਾਇਰ ਘੱਟ ਚੱਲੇ ਹੋਏ। ਠੀਕ ਹੈ ਜੀ। ਇੱਕ ਗੱਲ ਹੋਰ ਦੇਖੀ ਆ ਬਾਈ, ਇਹਦੀ ਲਿਫਟ ਵੀ ਪੁੱਠੀ ਕੰਮ ਕਰਦੀ ਆ। ਬਾਕੀ ਬਾਈ ਘਰ ਪਹੁੰਚਦੇ ਦਾ ਹਨੇਰਾ ਹੋ ਜਾਣਾ। ਅੱਜ ਆਪਾਂ ਵੀਡੀਓ ਦਾ ਇੱਥੇ ਦੀ ਐਂਡ ਕਰਦੇ ਆਂ। ਤੇ ਗੱਲ ਕਰੀਏ ਟਰੈਕਟਰ ਦੀ, ਜੇ ਆਪਾਂ ਵੀ ਦੇਣਾ ਹੈ ਤਾਂ ਡਿਮਾਂਡ ਤਾਂ ਆਪਾਂ ਇਹਦੀ ਕਰਾਂਗੇ ਬਾਈ ਸਵਾ ਤਿੰਨ ਲੱਖ ਰੁਪਈਆ। ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੂੰ ਪਤਾ ਹੋਊਗਾ ਟਰੈਕਟਰ ਬਾਰੇ, ਉਹੀ ਵੀ ਟਰੈਕਟਰ ਲਊਗਾ। ਤੇ ਬਾਕੀ ਆਪਾਂ ਮੌਕੇ ਤੇ ਟਰੈਕਟਰ ਦਵਾਂਗੇ, ਪਹਿਲਾਂ ਆ ਕੇ ਟਰੈਕਟਰ ਦੇਖ ਲਓ ਚਲਾ ਕੇ। ਯਾਨੀ ਕਿ ਵੀ ਚਾਰ ਘੰਟੇ ਜਾਂ ਸਾਢੇ ਤਿੰਨ ਘੰਟੇ ਹੋ ਗਏ ਹੁਣ ਲਗਾਤਾਰ ਤੁਰੇ ਨੂੰ। ਫਿਲਹਾਲ ਟਰੈਕਟਰ ਦੇ ਕੋਈ ਲੀਕੇਜ ਨਹੀਂ, ਕੋਈ ਆਵਾਜ਼ ਨਹੀਂ ਹੈਗੀ। ਸਟਾਰਟਿੰਗ ਇੰਨੀ ਘੈਂਟ ਹੈ, ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾਉਂਦਾ। ਲੋ ਜੀ, ਕਦੇ ਬਾਈ ਟਰੈਕਟਰ ਜਦੋਂ ਚੱਲ ਕੇ ਆਉਂਦਾ, ਇੱਕੋ ਲਖਤ ਬੰਦ ਨਹੀਂ ਕਰਨਾ ਚਾਹੀਦਾ। ਟਰੈਕਟਰ ਨੂੰ ਦਮ ਦਵਾ ਕੇ ਫੇਰ ਬੰਦ ਕਰਨਾ ਚਾਹੀਦਾ। ਇਹਦੀ ਸਲਫ ਤੇ ਵੀ ਬਾਈ ਉਰੇ ਲਿਖਿਆ ਹੁੰਦਾ ਮੇਡ ਇਨ, ਤੁਹਾਨੂੰ ਦਿਖਾਵਾਂ ਮੈਂ, ਆਹ ਦੇਖੋ, ਸਲਫ ਤੇ ਵੀ ਲਿਖਿਆ ਹੋਇਆ ਮੇਡ ਇਨ ਇੰਗਲੈਂਡ, ਆਹ ਦੇਖੋ। ਬਾਕੀ ਇਹਦੇ ਮੋਹਰਾਂ ਹੋਰ ਵੀ ਹੁੰਦੀਆਂ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਂਗਾ। ਬਾਕੀ ਬਾਈ ਕਿੱਥੇ ਕਿੱਥੇ ਲਿਖਿਆ ਹੁੰਦਾ ਇਹਦੇ ਸਾਰਾ ਕੁਝ। ਹੈਂਡ ਬ੍ਰੇਕ ਇਹਦੀ ਆ ਦਿੱਤੀ। ਬਾਕੀ ਜਿਹਨੂੰ ਵੀ ਟਰੈਕਟਰ ਪਸੰਦ ਹੋਇਆ ਬਾਈ, ਆਪਣੇ ਕੋਲ ਪਿੰਡੇ ਆ ਟਰੈਕਟਰ, ਆ ਕੇ ਦੇਖ ਲਿਓ। ਤੇ ਬਾਕੀ ਟਰੈਕਟਰ ਪੱਧਰਾ ਬਾਈ, ਕੋਈ ਡੈਂਟ ਪੈਂਟ ਨਹੀਂ ਹੈਗਾ। ਕਿਤੇ ਕਿਤੇ ਰੰਗ ਦੁਬਾਰਾ ਵੱਜਿਆ ਹੋਇਆ ਬਾਈ, ਆਹ ਸਾਈਡਾਂ ਦੇ ਰੰਗ ਮਾਰਿਆ ਹੋਇਆ, ਉਹ ਉੱਪਰਲਾ ਰੰਗ ਓਰੀਜਨਲ ਆ ਸਾਰਾ, ਆਹ ਰੰਗ ਓਰੀਜਨਲ ਆ, ਥੱਲੇ ਦਾ ਹਿੱਸੇ ਦਾ ਰੰਗ ਓਰੀਜਨਲ ਆ ਬਾਈ। ਠੀਕ ਹੈ ਜੀ।
ਥੱਲੇ ਰੰਗ ਓਰੀਜਨਲ ਹੈ, ਉੱਪਰ ਰੰਗ ਵੱਜਿਆ ਹੋਇਆ ਸ਼ੋਅ ਤੇ, ਉਹ ਵੀ ਪੁਰਾਣਾ ਵੱਜਿਆ ਹੋਇਆ। ਬਾਕੀ ਇੱਕ ਦੋ ਚੀਜ਼ਾਂ ਬਾਈ ਨਾਲ ਦੀਆਂ ਹੈ ਨਹੀਂ, ਉਹ ਪਹਿਲਾਂ ਦੱਸ ਦਈਏ। ਸਲੈਂਸਰ ਬਾਈ ਨੇ ਕਹਿੰਦੇ ਸਾਡਾ ਖਰਾਬ ਹੋ ਗਿਆ, ਤਾਂ ਇੱਕ ਇਹਦੇ ਰਿਮ ਚੇਂਜ ਕਰੇ ਵੇ ਨੇ, ਇੱਕ ਇਹਦੀ ਸੀਟ ਨਹੀਂ ਹੈਗੀ। ਵੈਸੇ ਤਾਂ ਸਮਾਨ ਆਨਲਾਈਨ ਸਾਰਾ ਆ ਜਾਂਦਾ, ਬਾਹਰੋਂ ਬਾਹਰੋਂ ਮੰਗਾਉਣਾ ਪੈਂਦਾ ਆਰਡਰ ਤੇ ਇੰਗਲੈਂਡ ਤੇ। ਤੇ ਬਾਕੀ ਦਾ ਲਗਭਗ ਸਾਰਾ ਕੁਝ ਨਾਲ ਦਾ ਹੀ ਆ ਬਾਈ, ਠੀਕ ਹੈ। ਇੱਕ ਵੀਰ ਨਾਲ ਗੱਲ ਹੋਈ ਵੀ ਸੀਗੀ, ਉਹ ਬਾਈ ਕਹਿੰਦਾ ਵੀ ਸਮਾਨ ਸਾਡੇ ਕੋਲ ਹੈਗਾ ਇਹ ਵੀ ਜੇ ਤੁਹਾਨੂੰ ਲੋੜ ਹੋਏ ਤੁਸੀਂ ਲੈ ਜਿਓ। ਤੇ ਬਾਕੀ ਚਲੋ ਠੀਕ ਆ ਬਾਈ, ਵੀਡੀਓ ਵੀ ਕਾਫੀ ਲੰਬੀ ਬਣ ਗਈ ਅੱਜ। ਤੇ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ। ਆਪਣਾ ਨੰਬਰ ਥੱਲੇ ਮੈਂਸ਼ਨ ਰਹਿੰਦਾ ਸਕਰੀਨ ਦੇ, ਠੀਕ ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ, ਜਦ ਤੱਕ ਲਈ ਸਾਰਿਆਂ ਦਾ ਧੰਨਵਾਦ, ਸ਼ੁਕਰੀਆ।